ਤੂੰ ਵੀ ਬੋਲਿਆ ਕਰ,
ਅੱਛਾ, ਹੁਣ ਮੈਂ ਬੋਲਿਆ ਕਰਾਂ? ਚੱਲ ਮੈਂ ਬੋਲਦਾ।
ਬੋਲਿਆ ਕਰ ਤੂੰ ਵੀ।
ਚੈਨਲ ਦਾ ਨਾਮ ਕੀ ਸੀ?
ਆਪਣਾ ਪੰਜਾਬ।
Hello friends, welcome back my channel ਆਪਣਾ ਪੰਜਾਬ। ਆਪਣੇ ਚੈਨਲ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਨਾ ਕਰਨਾ ਭੁੱਲਿਆ ਕਰੋ। ਜਿਹੜੇ ਆਪਣੇ ਕਸਟਮਰ ਨੂੰ ਡਿਲੀਵਰੀ ਮਿਲਦੀ ਆ, ਪਲੀਜ਼ ਪਲੀਜ਼ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਕਮੈਂਟਾਂ 'ਚ ਦੱਸਿਆ ਕਰੋ ਤੁਹਾਨੂੰ ਕੱਪੜਾ ਕਿਵੇਂ ਦਾ ਮਿਲ ਰਿਹਾ ਜੀ। ਆਪਾਂ ਐਵੇਂ ਨਹੀਂ ਚਾਹ ਐਵੇਂ ਚਾਹੁੰਦੇ ਹਾਂ ਜੀ ਕਿ ਤੁਹਾਡੇ ਕਮੈਂਟ ਨਾਲ ਜਿਹੜੇ ਆਪਣੇ ਨਵੇਂ ਕਸਟਮਰ ਜੁੜ ਰਹੇ ਆ ਜੀ, ਆਪਣੀ ਨਵੀਂ ਫੈਮਿਲੀ ਜੁੜ ਰਹੀ ਆ, ਉਹਨਾਂ ਨੂੰ ਵੀ ਪਤਾ ਲੱਗੇਗਾ ਆਪਣੀ ਕੁਆਲਿਟੀ ਕੀ ਹੈ ਜੀ। ਕਈ ਵਾਰ ਆਪਾਂ ਹਰੇਕ ਦੇ ਦਿਲ 'ਚ ਆਪਾਂ ਨੂੰ ਪਤਾ ਹੁੰਦਾ, ਕੋਈ ਡਾਊਟ ਹੁੰਦਾ ਜੀ ਕਿ ਕੱਪੜਾ ਐਵੇਂ ਨਾ ਨਿਕਲ ਜਾਏ, ਐਵੇਂ ਨਾ ਨਿਕਲ ਜੇ। ਅਸੀਂ ਵੀ ਜਦੋਂ ਪਹਿਲੀ ਵਾਰ ਮੰਗਾਇਆ ਸੀ ਤਾਂ ਸਾਡੇ ਨਾਲ ਵੀ ਹੋਈ ਹੈ ਜੀ, ਤਾਂ ਕਰਕੇ ਕਹਿਣਾ ਜੀ ਤੁਹਾਡੇ ਕਮੈਂਟ ਜੀ ਅਤੇ ਜਿਹੜਾ ਆਪਣਾ ਮੂਹਰਲਾ ਕਸਟਮਰ ਹੋਊਗਾ ਜੀ, ਉਹਨੂੰ ਇੱਕ ਬਿਲਕੁਲ ਬਲੀਵ ਵਿਸ਼ਵਾਸ ਦਾ ਕੰਮ ਕਰੂਗਾ। ਸੋ ਫਰੈਂਡਸ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਆਪਣੇ ਨਾਲ ਜੋੜਿਓ। ਅਤੇ ਹੁਣ ਆਪਾਂ ਵੀਡੀਓ ਕਰਨ ਲੱਗੇ ਸਟਾਰਟ।
ਤੇ ਅਸੀਂ ਤੁਹਾਡੇ ਲਈ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਫਿਰ ਫੇਰ ਪੂਰੀ ਵਧੀਆ ਏਕੇ ਟੈਕਸ ਦੀ ਕਾਟਨ। ਕੋਈ ਇਹਦਾ ਰੰਗ ਨਹੀਂ ਹਲਦਾ, ਕੁਛ ਨਹੀਂ ਇਹਨੂੰ ਹੁੰਦਾ, ਪਾਉਂਗੇ ਹੰਡਾਉਂਗੇ ਯਾਦ ਕਰੋਗੇ।
ਅਤੇ ਨਿਊ ਜੇ ਕਲਰ ਹੈ ਜੀ, ਆਪਣੀ ਚੀਜ਼ ਨਿਊ ਹੈ ਜੀ।
ਨਵੇਂ ਡਿਜ਼ਾਈਨ, ਨਵੇਂ ਕਲਰ, ਅਸੀਂ ਬਾਰ-ਬਾਰ ਤੁਹਾਨੂੰ ਪਤਾ ਵੀ ਨਵੇਂ ਡਿਜ਼ਾਈਨ ਤੇ ਨਵੇਂ ਕਲਰ ਲੈ ਕੇ ਆਉਣੇ ਆ। ਸਾਡਾ ਕੰਮ ਹੈ ਛੋਟਾ ਜਿਹਾ, ਪਰ ਅਸੀਂ ਕਲਰ ਨਵੇਂ ਨਵੇਂ ਲੈ ਕੇ ਆਉਣੇ ਆ।
ਅਤੇ ਜਿਹੜਾ ਆਪਣਾ ਕਾਟਨ ਸੀਗਾ ਜੀ ਓਡੀ ਵਾਲਾ ਜੀ, ਬਲੈਕ ਜਿਹਾ ਜੀ,
ਉਹ ਨਹੀਂ ਮਿਲ ਰਿਹਾ ਹਲੇ,
ਹੈ ਉਹ ਨਹੀਂ ਨਹੀਂ ਮਿਲ ਰਿਹਾ ਜੀ। ਅਤੇ ਅਸੀਂ ਹੱਥ ਹੁੱਥ ਜੋੜ ਕੇ ਵੀ ਮਿੰਨਤਾਂ ਮੁੰਨਤਾਂ ਕਰਕੇ ਆਏ ਤੁਹਾਡੀ ਖਾਤਰ ਜੀ ਕਿ ਲਿਆ ਕੇ ਦੇ,
ਵੀ ਸਾਨੂੰ ਮੰਗਵਾ ਦਿਓ, ਹਜੇ ਉਹ ਮੰਗਵਾ ਨਹੀਂ ਰਹੇ, ਕਹਿੰਦੇ ਕਿ ਡਿਜ਼ਾਈਨ ਬਣ ਹਟਿਆ ਕੰਪਨੀ ਕੋਲ। ਆਹ ਦੇਖੋ ਜੀ, ਇਹ ਆ ਪਹਿਲਾ ਕਲਰ ਏਕੇ ਟੈਕਸ ਦੀ ਵੀ ਐਮ, ਵਧੀਆ ਕਾਟਨ ਆ।
ਮਿੰਨਤਾਂ ਮੁੰਨਤਾਂ ਕਰਕੇ ਆਏ ਜੀ।
ਰੇਟ ਸਾਰਿਆਂ ਦਾ ਰਹੂਗਾ ਜੀ ਸਾਢੇ ਪੰਜ ਸੌ ਰੁਪਈਆ
ਅਤੇ ਆਪਣੇ ਹੁਣ ਪਤਾ ਜੀ ਕੱਪੜੇ 'ਚ ਕੋਈ ਵੀ ਕੀ ਕਹਿੰਦੇ ਹੁੰਦੇ ਆ, ਕੰਪਲੀਟ ਆਉਂਦੀ ਨਹੀਂ,
ਕੰਪਲੀਟ। ਜ਼ਿਆਦਾ ਪੜਿਆ।
ਮਜ਼ਾ ਹੀ ਐਵੇਂ ਹੁੰਦਾ।
ਤੇ ਆ ਆ ਗਿਆ ਜੀ ਫਰੋਜੀ ਜਿਹਾ ਕਲਰ। ਦੀਪੂ ਪਾਠ ਵੀ ਪੂਰਾ ਹੋ ਗਿਆ।
ਨਹੀਂ ਕੋਈ ਨਾ, ਹੁਣ ਕੀਰਤਨ ਚੱਲ ਪਊ ਜੀ ਮੇਬੀ।
ਤੇ ਇਹ ਹੈ ਜੀ ਫਰੋਜੀ ਕਲਰ ਸਾਢੇ ਪੰਜ ਸੌ ਦਾ। ਇਹਨਾਂ ਦੇ ਰੰਗ ਰੁੰਗ ਕੁਛ ਨਹੀਂ ਨਿਕਲਦੇ, ਤੁਸੀਂ ਸਾਡੇ ਤੇ ਯਕੀਨ ਕਰ ਸਕਦੇ ਹੋ।
ਕੈਂਡੀ ਕਲਰ ਜਿਹਾ ਹੈਗਾ ਨਾ ਜ਼ਿਆਦਾਤਰ ਨਾ, ਕੈਂਡੀ ਟਾਈਪ ਜਿਹੇ ਕਲਰ ਇਹ, ਜਿਵੇਂ ਕੈਂਡੀ ਨਹੀਂ ਹੁੰਦੀ, ਕੈਂਡੀ ਹੁੰਦੀ ਆ, ਉਵੇਂ ਜਿਹੇ ਕਲਰ ਆ ਗਏ ਇਹਦੇ।
ਯੈਸ, you are right. ਤੇ ਆ ਆ ਗਿਆ ਇਹਦੇ ਵਿੱਚ ਤੁਸੀਂ ਮਹਿੰਦੀ ਦਾ ਕਲਰ ਹੀ ਲੱਗ ਰਿਹਾ, ਜਿਵੇਂ ਹਰੀ ਮਹਿੰਦੀ ਜੀ ਹੁੰਦੀ ਹੈ ਸਿਰ ਤੇ ਲਾਉਣ ਵਾਲੀ, ਉਵੇਂ ਕਲਰ ਹੈ ਇਹਦੇ ਵਿੱਚ। ਭੋਏ ਇਹਨਾਂ ਦੀ ਚਿੱਟੀ ਹੈ ਜੀ ਸਾਰਿਆਂ ਦੀ। ਕਿਸੇ ਭੈਣ ਭਰਾ ਨੂੰ ਕੋਈ ਰੰਗ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲਓ।
ਇਹ ਕਲਰ ਐ ਸਮਝ ਲਓ ਆਲ ਓਵਰ ਜੇ ਕਲਰ ਹੈ ਜੀ, ਉਹਨੂੰ ਕੋਈ ਮਰਜ਼ੀ ਇਹਦਾ ਪਾਵੇ ਜੀ, ਕੋਈ ਚੱਕਰ ਨਹੀਂ ਹੈਗਾ ਜੀ, ਉਸ ਹਿਸਾਬ ਨਾਲ ਕਲਰ ਇਹ।
ਹਾਂਜੀ, ਬਹੁਤ ਸੋਹਣੇ ਕਲਰ ਹੈ।
ਐ ਸਮਝ ਲਓ ਜਵਾਕ ਤੋਂ ਲੈ ਕੇ ਜੀ ਮਤਲਬ ਕਿੰਨੀ ਮਰਜ਼ੀ ਹੋਵੇ ਜੀ, ਕੋਈ ਚੱਕਰ ਨਹੀਂ, ਸਭ 'ਤੇ ਕਲਰ ਸੂਟ ਕਰੂ ਇਹ ਜੀ।
ਆ ਆ ਗਿਆ ਜੀ ਵਾਈਟ ਦੇ ਵਿੱਚ ਮਸਟਰਡ
ਯੈਲੋ ਕਿ ਮਸਟਰਡ ਹੈ ਇਹ
ਮਸਟਰਡ ਮਸਟਰਡ।
ਦੇਖੋ।
ਤੂੰ ਬੱਚਾ ਵੀ, ਤੇਰੇ ਕੋ ਨਹੀਂ ਪਤਾ ਇਨ ਚੀਜ਼ੋਂ ਕਾ।
ਅਤੇ ਆਪਣਾ ਥਾਰਾ ਬਾਈ ਬਲੈਕ ਆ ਗਿਆ। ਬਲੈਕ ਆਪਾਂ ਇੱਕ ਸਪੈਸ਼ਲੀ ਲੈ ਕੇ ਆਂਦਾ, ਜ਼ਿਆਦਾ ਤੋਂ ਜ਼ਿਆਦਾ ਬਲੈਕ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੀ।
ਬਲੈਕ ਥੋੜ੍ਹਾ ਜ਼ਿਆਦਾ ਵਿਕਦੇ ਆ ਜੀ, ਸਾਢੇ ਪੰਜ ਪੰਜ ਸੌ 'ਚ ਵੀ ਬਲੈਕ ਹੈ ਜੀ। ਬਹੁਤ ਸੋਹਣਾ ਕਲਰ ਹੈ, ਸੌਫਟ ਕਾਟਨ ਹੈ ਜੀ।
ਪੂਰੀ ਸੋਫਟ ਕੋਟਨ ਹੈ ਜੀ, ਪੂਰੀ ਸੋਫਟ ਜਿੰਨੀ ਕੁ ਹੁੰਦੀ।
ਬੇਫਿਕਰ ਹੋ ਕੇ ਤੁਸੀਂ ਸਾਡੇ ਤੋਂ ਕੱਪੜੇ ਮੰਗਵਾ ਸਕਦੇ ਹੋ ਵੀਰੇ, ਕਿਉਂਕਿ ਇਹ ਕੱਪੜਿਆਂ ਦਾ ਸਾਨੂੰ ਕੋਈ ਲਾਂਭਾ ਨਹੀਂ ਆਇਆ।
ਹਜੇ ਤੱਕ ਜੀ ਜਿੰਨਾ ਆਪਾਂ ਆਪਣਾ ਕੱਪੜਾ ਵੇਚਿਆ ਜੀ, ਬੀ ਐਮ ਔਡੀ 'ਚ ਹੋਈ ਜੀ ਤੇ ਪੈਰਸ ਬਿਊਟੀ 'ਚ, ਕਿਸੇ ਦਾ ਲਾਂਭਾ ਨਹੀਂ ਆਇਆ ਜੀ।
ਕਿਸੇ ਦਾ ਕੋਈ ਲਾਂਭਾ ਨਹੀਂ ਆਇਆ, ਕਿਉਂਕਿ ਅਸੀਂ ਸਰਦੀਆਂ 'ਚ ਵੀ ਵੇਚਿਆ ਬੀ ਐਮ ਦੇ, ਬਟ ਸਾਨੂੰ ਕੋਈ ਲਾਂਭਾ ਨਹੀਂ ਆਇਆ। ਸੋ ਆਹ ਹੈ ਜੀ ਆਪਣਾ ਲਾਸਟ ਕਲਰ। ਇਹਦੀ ਇਹ ਵਾਈਟ ਨਹੀਂ ਹੈਗਾ, ਇਹ ਹੋਰ ਜਿਹਾ ਕਲਰ ਹੈ ਹਲਕਾ ਜਿਹਾ।
ਇਹ ਤਾਂ ਐਵੇਂ ਇਹਨਾਂ ਦਾ ਤਾਂ ਐਵੇਂ ਲੱਗਦਾ ਜਿਵੇਂ ਕਿ ਆਪਾਂ ਹੱਥ ਨਾਲ ਹੀ ਕਿਤੇ ਕਹਿੰਦੇ ਪੇਂਟਿੰਗ ਕੀਤੀ ਉਹ ਚੀਜ਼ ਹੈ ਜੀ, ਹੱਥ ਨਾਲ ਐਵੇਂ ਫੀਲ ਹੁੰਦਾ ਇੱਕ ਪੇਂਟਿੰਗ।
ਇਹ ਵੀ ਐਮ ਦੇ ਫੁੱਲ ਕਾਟਨ ਦੇ ਸੂਟ ਹੈ ਵੀਰੇ, ਇਹਦੇ ਨਾਲ ਤੁਸੀਂ ਰੰਗ ਬਰੰਗੀ ਚੁੰਨੀ ਤੁਹਾਡੇ ਕੋਲੇ ਹੈਗੀ ਉਹ ਵੀ ਲੈ ਸਕਦੇ ਹੋ, ਉਹਨੂੰ ਕੋਈ ਵੀ ਉਮਰ ਦਾ ਪਾ ਕੇ ਸਮਾਓ।
ਤੇ ਆਪਣੇ ਆਹ ਜਿਹੜੇ ਆਪਣੇ ਪੱਕੇ ਕੜੇ ਲੱਗੇ ਹੋਏ ਆ ਜੀ ਕਿ ਓਰੀਜਨਲ।
ਤੇ ਮੋਹਰਾਂ ਸਾਰਿਆਂ ਦੇ ਬਕਾਇਦਾ ਹੋਣਗੀਆਂ, ਬਿਨਾਂ ਮੋਹਰ ਤੋਂ ਸਾਡਾ ਕੱਪੜਾ ਕੋਈ ਨਹੀਂ ਹੋਊਗਾ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਕਰਦੇ ਹਾਂ ਅਸੀਂ ਮਾਂ ਬੇਟਾ।
ਤੇ ਬਾਅਦ ਚੜ੍ਹ ਕੇ ਸਬਸਕ੍ਰਾਈਬ ਵੀ ਕਰਿਆ ਕਰੋ।
ਯੈਸ ਸਰ। ਤੇ ਆਪ ਸਭ ਨੂੰ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ।